ਲਗਾਤਾਰ ਚੱਲ ਰਹੀ ਡਾਕਟਰਾਂ ਦੀ ਹੜਤਾਲ ਨੂੰ ਲੈ ਕੇ ਜਿੱਥੇ ਮਰੀਜ਼ ਪਰੇਸ਼ਾਨ ਹੋ ਰਹੇ ਹਨ, ਉੱਥੇ ਹੀ ਹਸਪਤਾਲ ਵਿੱਚ ਡਾਕਟਰਾਂ ਦੀਆਂ ਸੀਟਾਂ ਖਾਲੀ ਪਈਆਂ ਹਨ। ਰਾਜਪੁਰਾ ਦੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਸੇਵਾਵਾਂ ਤਾਂ ਚੱਲ ਰਹੀਆਂ ਨੇ, ਪਰ ਓਪੀਡੀ ਬੰਦ ਹੈ ਤੇ ਨਾਲ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਜਿੱਥੇ ਪਰਚੀਆਂ ਕੱਟਦੇ ਨੇ ਉਹ ਜਗ੍ਹਾ ਵੀ ਹੈ ਜੋ ਜਿੱਥੇ ਭੀੜ ਹੁੰਦੀ ਸੀ, ਇਸ ਟਾਈਮ ਉੱਥੇ ਮਰੀਜ਼ਾਂ ਦੀ ਗਿਣਤੀ 'ਚ ਘਾਟਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਗਰੀਬ ਬੰਦਾ ਕੱਟਦਾ, ਸੌ ਰੁਪਏ ਤਾਂ ਕਿਰਾਇਆ ਲੱਗ ਜਾਂਦਾ ਆਉਂਦੇ ਜਾਂਦੇ ਨੂੰ।
ਕਿੱਥੋਂ ਆਉਂਦੇ ਹੋ ਮੈਡਮ?
ਆਨੰਦ ਕਲੋਨੀ ਆਏ ਅਸੀਂ, ਚਾਲੀ ਰੁਪਏ ਆਉਣ ਜਾਣ ਦਾ, ਚਾਲੀ ਰੁਪਏ ਜਾਣ ਦਾ ਲੱਗਦਾ ਹੈਗਾ।
ਹੂੰ ਹੂੰ
ਫਿਰ ਵੀ ਸਾਨੂੰ ਕੋਈ ਸਹੂਲਤਾਂ ਨਹੀਂ। ਅੰਦਰੋਂ ਅੰਦਰ ਟੈਸਟ ਘੱਟ ਕਰਦੇ ਨੇ, ਬਥੇਰਾ ਬਾਹਰ ਦਾ ਲਿਖ ਦਿੰਦੇ, ਫਿਰ ਵੀ ਗਰੀਬ ਜਨਤਾ ਕਰਾ ਕੇ ਆਉਂਦੀ ਹੈ।
ਹੂੰ
ਹੁਣ ਜੇ ਕਰਾ ਕੇ ਵੀ ਆਈ ਹੈ, ਪ੍ਰਾਈਵੇਟ ਟੈਸਟ ਕਰਾਇਆ ਹੈਗਾ, ਫਿਰ ਵੀ ਨਹੀਂ ਮੈਡਮ ਮਿਲ ਰਹੀ ਹੈ।
ਹੂੰ ਹੂੰ
ਜਿਹੜਾ ਬੰਦਾ ਦੁੱਖ ਤਕਲੀਫ 'ਚ ਉਹ ਕਿਹਨੂੰ ਕਹਿਣ ਜਾਏਗਾ? ਹੁਣ ਜੇ ਨਹੀਂ ਸਾਡੇ ਕੋਲ ਪੈਸੇ ਰਹਿੰਦਾ, ਆਪਾਂ ਪ੍ਰਾਈਵੇਟ 'ਚ ਜਾਂਦੇ, ਸਰਕਾਰੀ 'ਚ ਕਿਉਂ ਆਉਣਾ ਸੀਗਾ?
ਹੂੰ
ਬਸ ਇਹਨਾਂ ਨੇ ਇਹੀ ਕਰਕੇ ਦੁਖੀ ਕਰ ਰੱਖਿਆ ਹੈਗਾ ਕਿ ਜਿੰਨੀ ਵਾਰੀ ਆਓ ਹੜਤਾਲ।
ਕਿੰਨੇ ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ? ਕਿੰਨੇ ਦਿਨਾਂ ਤੋਂ ਆ ਰਹੇ ਹੋ?
ਮੈਨੂੰ ਹੋ ਗਏ ਹਫਤੇ ਹੋ ਗਏ, ਹਫਤਾ ਹੋ ਗਿਆ ਇੱਧਰ ਆਉਂਦੀ ਨੂੰ।
ਹੂੰ
ਫਿਰ ਮੈਂ ਲਾਸਟ 'ਚ ਸੁਣਿਆ, ਜਦ ਲਾਸਟ ਡਿਲੀਵਰੀ ਦਾ ਟਾਈਮ ਹੁੰਦਾ, ਫਿਰ ਮੈਡਮਾਂ ਕਹਿੰਦੀ ਹੈ ਬੱਚਾ ਨਹੀਂ ਬਚਣਾ, ਮਾਂ ਨਹੀਂ ਬਚਣਾ, ਦੂਜੇ ਹਸਪਤਾਲ ਜਾਓ, ਬੱਚਾ ਨੋਰਮਲ ਪੈਦਾ ਹੋ ਜਾਂਦਾ।
ਹੂੰ
ਇੱਧਰ ਉਹ ਪਹਿਲਾਂ ਤਾਂ ਟੈਸਟਾਂ ਕਰਾ ਲੈਂਦੀਆਂ ਨੇ, ਇਹ ਕਰਾ ਲਓ, ਉਹ ਕਰਾ ਲਓ, ਵਧੀਆ ਤਰੀਕੇ ਨਾਲ ਕਰਾਂ, ਬਾਅਦ 'ਚ ਬਾਅਦ 'ਚ ਕਹਿੰਦੀਆਂ ਬੱਚੇ ਨਹੀਂ ਹੋ ਸਕਦਾ ਨੋਰਮਲ।
ਹੂੰ ਹੂੰ
ਪਹਿਲਾਂ ਤੁਸੀਂ ਕਹਿ ਦਿੰਦੇ ਕਿ ਸਾਨੂੰ ਇਹ ਦਿੱਕਤ ਆ ਰਹੀ ਹੈ, ਉਹ ਦਿੱਕਤ ਆ ਰਹੀ ਹੈ। ਕਈਆਂ ਦੇ ਮੂੰਹ ਤੋਂ ਮੈਂ ਸੁਣਿਆ ਹੈਗਾ ਕਿ ਇਹਨਾਂ ਨੇ ਬੱਚੇ ਨਹੀਂ ਨੋਰਮਲ ਕਰਦੇ।
ਅਹ ਬਾਈ ਜੀ, ਤੁਸੀਂ ਦਵਾਈ ਲੈਣ ਆਏ ਹੋ, ਕੀ ਕਹਿਣਾ ਹੈ? ਪਰਚੀ ਨਹੀਂ ਬਣ ਰਹੀ ਜਾਂ ਡਾਕਟਰ?
ਪਰਚੀ ਨਹੀਂ ਬਣ ਰਹੀ, ਕਹਿੰਦੇ ਡਾਕਟਰ ਹੜਤਾਲ 'ਤੇ ਹੈ ਜੀ। ਜਿਹੜੇ ਮਰੀਜ਼ ਆਉਂਦੇ ਆ ਉਹ ਵਿਚਾਰੇ ਉਹ ਕਿੱਥੇ ਜਾਣਗੇ?
ਹੂੰ
ਹੈ ਜੀ, ਜਿਹੜੇ ਤੜਫ ਰਹੇ ਆ ਉਹ ਮਰੀਜ਼ ਕਿੱਥੇ ਜਾਣਗੇ? ਸਰਕਾਰੀ ਹਸਪਤਾਲ 'ਚ ਆਉਂਦੇ ਹਾਂ, ਕੋਈ ਪੁੱਛਤਾਛ ਨਹੀਂ ਹੈ ਜੀ, ਕੋਈ ਗੌਰ ਨਹੀਂ ਹੈ, ਕੁਛ ਵੀ ਨਹੀਂ ਹੈ, ਡਾਕਟਰ ਆਉਂਦੇ ਨਹੀਂ।
ਹੂੰ
ਹੁਣ ਕਹਿੰਦੇ ਹਫ਼ਤਾ ਹੜਤਾਲ 'ਤੇ ਹੈ ਜੀ, ਮਰੀਜ਼ ਵਿਚਾਰੇ ਕਿੱਥੇ ਜਾਣਾ ਨਹੀਂ।
ਤੁਸੀਂ ਕਿੱਥੋਂ ਕਿੱਥੋਂ ਆਏ ਹੋ?
ਅਸੀਂ ਤਾਂ ਆਏ ਤਾਂ ਲੋਕਲ ਤੋਂ ਹੈ ਜੀ, ਅਤੇ ਮਰੀਜ਼ ਵਿਚਾਰੇ ਕਿੱਥੇ ਜਾਣ?
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਹੱਥ ਜੋੜ ਕੇ ਬੇਨਤੀ ਹੈ, ਡਾਕਟਰਾਂ ਨੂੰ ਆਪਣਾ ਡਿਊਟੀਆਂ 'ਤੇ ਉਹ ਕਰਨ ਵੀ ਮਰੀਜ਼ਾਂ ਦਾ ਦੇਖਭਾਲ ਕਰਨ ਸਵਾਰ ਕੇ।
ਹੂੰ ਹੂੰ
ਐਮਰਜੈਂਸੀ ਜਾਓ, ਉੱਥੇ ਨਹੀਂ ਡਾਕਟਰ ਛੇਤੀ ਛੇਤੀ ਪੁੱਛਦੇ, ਮਰਦੇ ਮਰੀ ਜਾਣ।
ਹੂੰ
ਮੇਰੇ ਨੱਕ ਦੇ ਤਕਲੀਫ ਹੋ ਗਈ ਸੀ, ਡਾਕਟਰ ਆਪਣਾ ਆਰਾਮ ਨਾਲ ਬੈਠੇ ਹੈ, ਕੋਈ ਪਰਵਾਹ ਨਹੀਂ।
ਹੂੰ
ਤੜਫ ਰਿਹਾ ਮੈਂ, ਨੱਕ 'ਚੋਂ ਬਲੀਡਿੰਗ ਆ ਰਹੀ ਹੈ।
ਤੁਸੀਂ ਐਮਰਜੈਂਸੀ ਚ ਦਿਖਾ ਸਕ- ਦਿਖਾ ਸਕਦੇ ਸੀ ਜੇ।
ਪਹਿਲਾਂ ਐਮਰਜੈਂਸੀ ਆਏ ਸੀ ਜੀ, ਫਿਰ ਹੁਣ ਤਾਂ ਉਰੇ ਆਏ ਆ, ਨੌ ਨੰਬਰ ਡਾਕਟਰ ਸਾਹਿਬ ਕੋਲ ਆਏ ਸੀ, ਉਰੇ ਡਾਕਟਰ ਸਾਹਿਬ ਨਹੀਂ ਹੈ ਕੋਈ ਵੀ, ਕਹਿੰਦੇ ਹੜਤਾਲ।
ਜੀ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਭੋਗਲਾ ਤੋਂ ਆਇਆ ਜੀ।
ਤੇ ਕੀ ਕਹਿਣਾ ਹੈ ਅੱਜ ਜੋ ਦ-
ਮੈਂ ਰਾਤ ਵੀ ਆਇਆ ਤਾਂ ਮੈਨੂੰ ਤੁਸੀਂ ਇੱਕ ਡੇਢ ਵਜੇ ਆਇਆ ਰਾਤ ਨੂੰ।
ਅੱਛਾ ਜੀ।
ਇੱਕ ਦੋ ਵਜੇ ਇੱਕ ਗੋਲੀ ਦੇ ਦੀ ਨੇ ਮੈਨੂੰ, ਕਹਿੰਦੇ ਬਾਕੀ ਸਵੇਰੇ ਦਵਾਈ ਦਵੂਈ ਲੈ ਲਿਓ।
ਹਾਂਜੀ। ਜੀ।
ਹੁਣ ਮੈਂ ਆਇਆ ਹੁਣ ਸਵੇਰੇ, ਹੁਣ ਦੇਖਿਆ ਵੀ ਹੜਤਾਲ ਹੈ।
ਜੀ।
ਹੁਣ ਕੋਈ ਗੱਲ ਨਹੀਂ, ਕੋਈ ਬਾਤ ਨਾ ਕੋਈ ਪਰਚੀ ਕੱਟ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਬਾਬਾ ਜੀ?
ਪਰੇਸ਼ਾਨੀ ਤਾਂ ਮੈਨੂੰ ਬਹੁਤ ਹੈ।
ਜੀ।
ਮੇਰੀ ਚੁਰਾਸੀ ਸਾਲ ਉਮਰ ਹੈ ਮੈਨੂੰ।
ਦੂਸਰਾ ਦਿਨ ਹੈ ਫੁੱਲ ਡੇ ਸਟ੍ਰਾਈਕ ਦਾ, ਤੇ ਕੀ ਕਹਿਣਾ ਸਰ, ਮਰੀਜ਼ ਪਰੇਸ਼ਾਨ ਨੇ?
ਦੇਖੋ, ਮਰੀਜ਼ ਪਰੇਸ਼ਾਨ ਹੋ ਰਹੇ ਆ, ਇਸ ਚੀਜ਼ ਦਾ ਸਾਨੂੰ ਵੀ ਥੋੜ੍ਹਾ ਦੁੱਖ ਹੈ, ਪਰ ਮੋਸਟਲੀ ਮੈਂ ਪੇਸ਼ੈਂਟਸ ਦਾ ਰਿਵਿਊਜ਼ ਲਏ ਆ, ਮਰੀਜ਼ ਸਾਡੇ ਨਾਲ ਹੀ ਨੇ ਇਸ ਵਾਰ ਸਟ੍ਰਾਈਕ 'ਚ, ਕਿਉਂਕਿ ਬੇਸਿਕਲੀ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਇਹ ਸਟ੍ਰਾਈਕ ਮਰੀਜ਼ਾਂ ਲਈ ਹੀ ਕੀਤੀ ਗਈ ਹੈ, ਕਿਉਂਕਿ ਡਾਕਟਰਾਂ ਦੀ ਇੰਨੀ ਜ਼ਿਆਦਾ ਕਮੀ ਹੋ ਚੁੱਕੀ ਹੈ ਇਸ ਟਾਈਮ ਕਿ ਢਾਂਚਾ ਆਲਮੋਸਟ ਕੋਲੈਪਸ ਹੋਣ ਦੇ ਨੇੜੇ ਹੈ। ਮਰੀਜ਼ ਆਉਂਦੇ ਹੈ, ਉਰੇ ਡਾਕਟਰ ਨਹੀਂ ਮਿਲਦੇ। ਮਰੀਜ਼ ਨੂੰ ਤਾਂ ਇੱਦਾਂ ਹੁੰਦਾ ਵੀ ਡਾਕਟਰ ਛੁੱਟੀ 'ਤੇ ਹੈ, ਬਟ ਐਕਚੁਅਲ 'ਚ ਕਦੀ ਕੋਈ ਡਾਕਟਰ ਨਾਈਟ ਡਿਊਟੀ ਹੁੰਦੀ ਹੈ, ਉਹਦਾ ਅਗਲਾ ਪਿਛਲਾ ਦਿਨ ਗਿਆ, ਕਿਸੇ ਦੀ ਈਵਨਿੰਗ ਡਿਊਟੀ ਹੈ, V I P duty, court evidence. ਤਾਂ ਕਰਕੇ ਸਾਨੂੰ ਸਾਡੀ ਜਿਹੜੀ ਪ੍ਰਾਇਮਰੀ ਡਿਮਾਂਡ ਸੀਗੀ ਰਿਕਰੂਟਮੈਂਟਸ ਦੀ, ਅਤੇ ਤਾਂ ਕਿ ਡਾਕਟਰ ਪੂਰੇ ਹੋ ਸਕਣ, ਜਿਨ੍ਹਾਂ ਦੀ ਐਮਰਜੈਂਸੀ ਡਿਊਟੀ ਉਹ ਐਮਰਜੈਂਸੀ ਡਿਊਟੀਜ਼ ਕਰਨ, ਜਿਨ੍ਹਾਂ ਦੀ ਓ ਪੀ ਡੀ ਡਿਊਟੀ ਹੈ ਓ ਪੀ ਡੀ, ਤਾਂ ਕਿ ਲੋਕਾਂ ਨੂੰ ਵਾਪਸ ਨਾ ਜਾਣਾ ਪਵੇ।
ਸਰ, ਪਰਸੋਂ ਜਿੱਦਾਂ ਅਹ, ਸਿਹਤ ਮੰਤਰੀ ਨਾਲ ਮੀਟਿੰਗ ਹੋਈ ਹੈ ਤੇ ਉਸ ਤੋਂ ਬਾਅਦ ਹਾਲਾਂਕਿ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਸੀ, ਲੇਕਿਨ ਫਿਰ ਵੀ ਹਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ, ਤਾਂ ਇਸ ਚੀਜ਼ ਦਾ ਕੀ ਕਾਰਨ ਹੈ?
ਨਹੀਂ, ਸਿੱਟਾ ਕੈਬਨਿਟ ਮਿਨਿਸਟਰਸ ਜਿਹੜੇ ਮੀਟਿੰਗ 'ਚ ਸੀ, ਉਹਨਾਂ ਨੇ ਸਾਡੀ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਜਾਇਜ਼ ਦੱਸਿਆ, ਬਟ ਥਿੰਗ is ਕਿ ਸਾਡੇ ਵੱਲੋਂ ਇੱਕ ਡਿਮਾਂਡ ਸੀ ਕਿ ਨੋਟੀਫਿਕੇਸ਼ਨ ਕੱਢਿਆ ਜਾਵੇ। ਮਤਲਬ ਕਿ ਅੱਗੇ ਵੀ ਇੱਦਾਂ ਹੁੰਦਾ ਵੀ with within two months, within three months ਕਰ ਦਾਂਗੇ, ਬਟ ਬਾਅਦ ਵਿੱਚ ਕੁਛ ਨਹੀਂ ਹੁੰਦਾ। ਤਾਂ ਸਾਡੀ ਹੁਣ ਪ੍ਰਾਇਮਰੀ ਇਹੀ ਹੈ ਕਿ ਜਿੰਨੀ ਜਲਦੀ ਨੋਟੀਫਿਕੇਸ਼ਨ ਆ ਜਾਵੇ, ਅਸੀਂ ਵੀ ਡਿਊਟੀਜ਼ ਰਿਜ਼ਿਊਮ ਕਰੀਏ।